ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਖੁੰਨਵਾਲ ਕਲਾਂ ਪਿੰਡ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਮੁਕਤਸਰ ਸਾਹਿਬ ਤੋਂ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਵਾ ਮਿੱਤਰੋ, ਤੇ ਚਿੱਬੜਾ ਵਾਲੀ ਤੋਂ ਮੁੜ ਕੇ ਸਿੱਧੀ ਸੜਕ ਆ ਜਿਹੜੀ ਇਸ ਪਿੰਡ ਦੇ ਵਿੱਚ ਐਂਟਰੀ ਮਾਰਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਦਾ ਸ਼ੌਂਕ ਆ ਔਰ ਉਸ ਪਸ਼ੂ ਪਾਲਣ ਦੇ ਸ਼ੌਂਕ ਦੇ ਵਿੱਚ ਦੋ ਮਹੀਆਂ ਤੁਹਾਨੂੰ ਵਿਖਾਉਣੀਆਂ ਵਾ ਮਿੱਤਰੋ, ਤਾਜ਼ੀਆਂ ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ। ਕਿੰਨੇ ਦਿਨਾਂ ਦੀ ਕਿਹੜੀ ਮੱਝ ਸੂਈ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਆਪਾਂ ਮਾਲਕ ਤੋਂ ਲਵਾਂਗੇ ਇਹਨਾਂ ਦੇ ਬਾਰੇ। ਫਿਰ ਇਹਨਾਂ ਨੂੰ ਆਪਾਂ ਤੋਰ ਫਿਰ ਕੇ ਵੀ ਵੇਖਾਂਗੇ। ਆਓ ਪਹਿਲਾਂ ਡਿਟੇਲ ਜਾਣਦੇ ਆ, ਫਿਰ ਕਰਦੇ ਆ ਗੱਲਬਾਤ ਭਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਧੀਆ ਜੀ, ਵਧੀਆ ਭਾਜੀ, ਜਮਾ ਜਮਾ ਮੌਜਾਂ, ਆਪਣੇ ਸੁਣਾਓ ਸਾਹਿਬ।
ਸਿਹਤਾਂ, ਘਰ ਪਰਿਵਾਰ ਜੀ ਠੀਕ ਆ? ਬਈ ਨਾਮ ਦੱਸ ਦਈਏ ਇੱਕ ਵਾਰੀ ਆਪਣਾ।
ਨਾ ਮੇਰਾ ਰਾਜੀ ਬਰਾੜ ਤੋਂ ਜਾਣਦੇ ਵੈਸੇ ਜ਼ਿਆਦੇ, ਹਾਂ, ਜਾਂ ਰਾਜੀ ਸਰਪੰਚ।
ਰਾਜੀ ਬਰਾੜ ਤੋਂ। ਹਾਂਜੀ ਠੀਕ ਆ।
ਹਾਂ,
ਤੇ ਰਾਜੀ ਬਾਈ ਫਿਰ ਪਸ਼ੂ ਕਾਫੀ ਗਿਣਤੀ ਦੇ ਵਿੱਚ ਰੱਖੇ ਹੋਏ ਆ, ਗਾਵਾਂ, ਸਾਹੀਵਾਲ, ਰਾਠੀ, ਸਾਰੇ ਸ਼ੌਂਕ ਆ ਹੈ?
ਪਸ਼ੂ ਪਸ਼ੂ ਬਾਈ ਸ਼ੌਂਕ ਹੀ ਹੈ ਪਸ਼ੂਆਂ ਦਾ।
ਠੀਕ ਆ ਬਾਈ, ਠੀਕ ਆ, ਚਲੋ ਚੰਗੀ ਗੱਲ ਆ ਯਾਰ ਬਾਈ।
ਹਾਂ
ਤੇ ਬਾਈ ਫਿਰ ਦੋ ਜਾਨਵਰ ਵੇਚਣੇ ਆ ਹੈ?
ਹਾਂ, ਦੋ ਵੇਚਣੇ ਆ।
ਠੀਕ ਆ। ਤੇ ਆਹ ਮੈਂ ਆ ਜਿਹੜੀ ਕਾਲੀ ਆਪਣੀ, ਇਹ ਕਿੰਨਵਾਂ ਸੂਆ ਸੂਈ ਆ ਬਾਈ?
ਹਾਂ, ਇਹ ਮੋਹਰਾ, ਇਹ ਤੀਜਾ ਸੂਈ ਹੈ।
ਤੀਜਾ ਸੂਆ ਸੂਈ ਆ।
ਹਾਂ, ਇਹਨੂੰ ਅੱਜ ਸੂਈ ਨੂੰ ਹੋ ਗਏ ਬਾਈ ਤੇਰਾਂ ਚੌਦਾਂ ਦਿਨ।
ਕਿੰਨੇ ਦਿਨ ਹੋ ਗਏ ਬਾਈ ਅੱਜ ਸੂਈ ਨੂੰ? ਤੇਰਾਂ ਚੌਦਾਂ ਦਿਨ।
ਹਾਂ,
ਤੇ ਕਿੰਨਾ ਦੁੱਧ ਤਿਆਰ ਆ ਤੇਰਾਂ ਚੌਦਾਂ ਦਿਨਾਂ ਦੀ ਸੂਈ ਥੱਲੇ?
ਦੁੱਧ ਦੇ ਥੱਲੇ ਹੁਣ ਸੋਲਾਂ ਸਤਾਰਾਂ ਕਿਲੋ ਤਿਆਰ ਆ।
ਸੋਲਾਂ ਸਤਾਰਾਂ ਕਿਲੋ ਹਾਜ਼ਰ ਆ ਜਮਾਂ ਐਨ ਹੈ ਜੀ।
ਹਾਂ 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 ਹਾਂ
ਤੇ ਪੀਕ ਲੈਵਲ ਦਾ ਦੁੱਧ ਕਿੰਨਾ ਦੇ ਦਿੰਦੀ ਇਹ?
ਹੈ ਉਹ ਬਾਈ ਕਿਲੋ ਦਿੱਤਾ ਮਗਲੇ ਸੂਈ।
ਮਤਲਬ ਉਂਝ ਦੁੱਧ ਕਿੰਨਾ ਦਿੰਦੀ? ਬਾਈ ਬਾਈ ਕਿਲੋ। ਠੀਕ ਆ ਬਾਈ ਫਿਰ।
ਹਾਂ,
ਤੇ ਬਾਈ ਫਿਰ ਇਹ ਇਹਨੇ ਕੱਟਾ ਦਿੱਤਾ ਕੱਟੀ ਬਾਈ?
ਕੱਟੀ ਹੈ, ਕੱਟੀ ਐਮ ਉਨੱਤੀ ਦੀ ਕੱਟੀ ਹੈ।
ਐਮ ਉਨੱਤੀ ਦੀ ਕੱਟੀ ਆ। ਤੇ ਇਹਦੇ ਆਪ ਦਾ ਤਾਂ ਨਹੀਂ ਪਤਾ ਹੋਣਾ ਕਿਹੜੇ ਸੀਮਨ ਦੀ ਆ?
ਨਹੀਂ, ਐ ਨਹੀਂ ਪਤਾ, ਇਹ ਮੈਂ ਤਾਂ ਬਾਰਡਰ ਤੋਂ ਲਿਆਇਆ ਸਾਂ ਰਾਜਸਥਾਨ, ਉੱਥੋਂ ਪਾਕਿਸਤਾਨ ਦੇ ਰਵੇ ਦੀ ਕਹਿ ਕੇ ਦਿੱਤੀ ਸੀ ਉਹਨਾਂ ਨੇ।
ਠੀਕ ਆ ਬਾਈ, ਅੱਛਾ ਠੀਕ ਆ ਜੀ, ਠੀਕ ਆ ਬਾਈ, ਠੀਕ ਆ ਜੀ। ਤੇ ਬਾਈ ਫਿਰ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਆਪਾਂ ਮੰਗਦੇ ਤਾਂ ਸਰਵੇ ਇੱਕ ਸੱਤਰ।
ਠੀਕ ਆ ਜੀ।
ਹਾਂ
ਤੇ ਮਾਣ ਤਾਣ ਨਾਲ ਕੋਈ?
ਹਾਂ, ਉਹ ਮਾਨਤਾਨ ਕਰ ਦਿਆਂਗੇ।
ਲੈ ਵੀ ਮਿੱਤਰੋ, ਤੀਜਾ ਸੂਆ ਸੂਈ ਆ, ਸੋਲਾਂ ਸਤਾਰਾਂ ਕਿਲੋ ਮੰਨ ਲਓ ਵੀ ਪੰਦਰਾਂ ਚੌਦਾਂ ਦਿਨਾਂ ਦੀ ਸੂਈ ਥੱਲੇ ਤਿਆਰ ਆ ਦੁੱਧ, ਕਹਿਣ ਵਾਲਾ ਨਹੀਂ ਚਵਾਉਣ ਵਾਲਾ। ਤੇ ਉਂਝ ਪਿਛਲੇ, ਹਾਂ ਕੋਈ ਚਾਰ ਡੰਗ ਬਾਈਆਂ ਦਾ ਭਾਵੇਂ ਚੋ ਕੇ ਵੇਖ ਲਵੇ।
ਆਪਾਂ ਦੀ ਚਾਰ ਡੰਗ ਚੋ ਕੇ ਵੇਖ ਲੈ ਕੋਈ।
ਤੇ ਪਿਛਲੇ ਸੂਏ ਬਾਈ ਕਿਲੋ ਦੁੱਧ ਇਹਨੇ ਦਿੱਤਾ ਹੋਇਆ। ਚਲੋ ਮੌਸਮ ਥੋੜਾ ਜਿਹਾ ਐਤਕੀ ਗਰਮ ਆ, ਇਹ ਵੀ ਮੰਨ ਲੈਂਦੇ ਆ, ਟੈਂਪਰੇਚਰ ਹਾਈ ਆ, ਇਸ ਕਰਕੇ ਵੀ ਥੋੜਾ ਜਿਹਾ ਪਸ਼ੂ ਆ ਜਿਹੜਾ ਉਹ ਆਟੋਮੈਟਿਕ ਹੀ ਦੁੱਧ ਦੋ ਚਾਰ ਚਾਰ ਕਿਲੋ ਘਟੇ ਹੋਏ ਆ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ। ਟੌਰਾਂ ਨਾਲ ਵੀਹ ਕਿਲੋ ਦੁੱਧ ਮੈਂ ਦਈ ਜਾਊਗੀ ਬਾਈ ਮਿੱਤਰੋ। ਲੇਵਾ ਲੂਵਾ ਬੜਾ ਚੰਗਾ, ਮੈਂ ਇਹਨੂੰ ਟਿਕਾਣਾ ਬਹੁਤ ਚੰਗਾ, ਮੈਂ ਇਹਦਾ ਪਿੱਠ ਪੂੜਾ ਕਮਾਲ ਦਾ ਵਾ। ਮਗਰ ਇਹਦੇ ਆ ਜਾਨਵਰ ਐਮ ਉਨੱਤੀ ਦੀ ਕੱਟੀ ਬਹੁਤ ਸੋਹਣੀ ਆ ਗਈ ਮਗਰ ਮਿੱਤਰੋ। ਲਈ ਪੁੱਤ ਇਹਦੀ ਕੱਟੀ ਵੀ ਵਿਖਾ ਦੀ ਇੱਕ ਵਾਰੀ, ਪਿੱਠ ਪੂੜਾ ਦਿਖਾ ਕੇ। ਲੇਵੇ ਲੂਵੇ ਲੋ ਬਹੁਤ ਖੁੱਲੀ ਡੁੱਲੀ ਮੈਂ ਆ, ਹਜੇ ਮੰਨ ਲਓ ਵੀ ਤਿੰਨ ਚਾਰ ਘੰਟੇ ਚਵਾਈ ਦੇ ਪਏ ਆ ਜਿਸ ਟਾਈਮ ਤੇ ਮੈਂ ਵੀਡੀਓ ਬਣਾ ਰਿਹਾ ਇਹਦੀ ਕਰਮ ਵਾਲੀ ਦੀ।
ਆਹ ਸਵੇਰ ਵੀ ਸੱਤ ਵਜੇ ਕੀਤੀ ਚਵਾਈ, ਸਵੇਰ ਵੀ ਸੱਤ ਵਜੇ ਹੋਈ ਚਵਾਈ, ਸਾਢੇ ਛੇ ਸੱਤ।
ਹਾਂਜੀ ਠੀਕ ਆ ਬਈ, ਸਵੇਰ ਵੀ ਸੱਤ ਵਜੇ ਚਵਾਈ ਇਹਦੀ ਹੋਈ ਆ।
ਹਾਂ,
ਤੇ ਆ ਇਹਦੇ ਮਗਰ ਐਮ ਉਨੱਤੀ ਦੀ ਕੱਟੀ ਆ ਮਗਰੋਂ। ਤੇ ਦੋ ਨੰਬਰ ਤੇ ਮੈਂ ਜਿਹੜੀ ਬਈ ਆਪਣੀ ਬੱਲੀ,
ਹਾਂ, ਇਹ ਨੀਲੀ ਰਾਵੀ ਚ ਆ ਗਈ।
ਹਾਂਜੀ, ਤੇ ਇਹ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਬਾਈ?
ਇਹਨੂੰ ਹੋ ਗਏ ਵੀਹ ਬਾਈ ਦਿਨ।
ਵੀਹ ਬਾਈ ਦਿਨ। ਇਹਦੇ ਥੱਲੇ ਕਿੰਨਾ ਦੁੱਧ ਤਿਆਰ ਹੋਊਗਾ ਬਾਈ ਹੁਣ?
ਹਾਂ, ਇਹਦੇ ਥੱਲੇ ਵੀ ਸੋਲਾਂ ਕਿਲੋ ਆ।
ਇਹਦੇ ਥੱਲੇ ਵੀ ਸੋਲਾਂ ਕਿਲੋ ਹੀ ਆ।
ਹਾਂ,
ਠੀਕ ਹੈ ਜੀ। ਇਹਦੇ ਮਗਰ ਬੱਚਾ ਕੱਟਾ ਕਿ ਕੱਟੀ?
ਇਹਦੇ ਮਗਰ ਕੱਟਾ।
ਇਹਦੇ ਮਗਰ ਕੱਟਾ। ਠੀਕ ਹੈ ਬਾਈ,
ਸੋਲਾਂ ਦਾ ਵੀ ਸਤਾਰਾਂ ਹੋਊਗਾ, ਪਰ ਮੈਂ ਤੁਹਾਨੂੰ ਕਿਲੋ ਘੱਟ ਹੀ ਦੱਸਿਆ।
ਠੀਕ ਹੈ ਜੀ, ਠੀਕ ਹੈ। ਦੁੱਧ ਸਤਾਰਾਂ ਹੋਊਗਾ ਪਰ ਕਿਲੋ ਘੱਟ ਦੱਸਿਆ।
ਹਾਂ ਹਾਂ, ਸਣੇ ਬੱਚੇ, ਇਹਦੇ ਥੱਲੇ ਵੀ ਸਣੇ ਬੱਚੇ ਆ।
ਸਣੇ ਬੱਚੇ। ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਬਾਈ ਫਿਰ ਕਿੰਨਵਾਂ ਸੂਆ ਸੂਈ ਆ?
ਤੀਜੇ ਹੀ ਇਹ ਸੂਈ ਹੈ।
ਤੀਜਾ ਹੀ ਇਹ ਸੂਈ ਆ।
ਹਾਂ ਹਾਂ, ਨਹੀਂ ਲਿੱਸੀ ਹੈ।
ਇਹ ਥੋੜੀ ਜਿਹੀ ਕਹਿ ਰਹੀ ਆ ਹਨਾ, ਵੀ ਮੰਨ ਲਓ ਤੁਸੀਂ ਦੁੱਧ ਦੀ ਖਾਰ ਮੰਨਦੀ ਹੋਊਗੀ। ਹਾਂ, ਤੇ ਇਹ ਫਿਰ ਕਿੰਨੇ ਦੀ ਦੇ ਦਿਆਂਗੇ ਜੀ?
ਇਹ ਆਪਾਂ ਦੇ ਦਿਆਂਗੇ ਡੂਢ ਦੀ।
ਦੂੜ ਦੀ। ਜੇ ਕੋਈ ਜੋੜਾ ਹੀ ਭਰਾ ਲੈ ਲਊਗਾ ਤੇ ਫਿਰ ਮਾਨਤਾਨ ਹੋ ਜਾ ਕਰ ਦਿਆਂਗੇ ਆਪਾਂ।
ਹਾਂ, ਕਰ ਦਿਆਂਗੇ ਕਰ ਦਿਆਂਗੇ, ਪੂਰਾ ਕਰ ਦਿਆਂਗੇ ਜੋੜੇ ਜੀ ਤਾਂ।
ਠੀਕ ਹੈ ਬਾਈ, ਠੀਕ ਹੈ। ਲੈ ਮਿੱਤਰੋ, ਇਹਦੇ ਥੱਲੇ ਦੁੱਧ ਤਾਂ ਸਤਾਰਾਂ ਕਿਲੋ ਆ, ਪਰ ਤੁਸੀਂ ਸੋਲਾਂ ਕਿਲੋ ਮੰਨ ਕੇ ਸੌਦਾ ਕਰਨਾ। ਹਾਜ਼ਰ ਆ ਜਿਹੜਾ ਇਹ ਪੱਚੀਆਂ ਮਹੀਨੇ ਦੇ ਲਾਗੇ ਤਾਗੇ ਕਰਕੇ ਸੂਈ ਹੋਈ ਆ। ਇਹਦੇ ਮਗਰ ਕੱਟਾ ਵਾ, ਨੀਲੀ ਰਾਵੀ ਨਸਲ ਦੀ ਮੱਝ ਆ ਮਿੱਤਰੋ। ਕੱਟੀ ਆ?
ਨਹੀਂ ਕੱਟਾ।
ਕੱਟਾ ਹੀ ਆ, ਕੱਟਾ ਹੀ ਆ ਮਗਰ ਇਹਦੇ ਮਿੱਤਰੋ। ਅੱਖਾਂ ਉੱਖਾਂ ਮਹਿ ਦੀਆਂ, ਝੋਟੀ ਦਾ ਪਿੱਠ ਪੂੜਾ ਕਮਾਲ ਆ ਇਹਦਾ ਵੀ, ਕੱਦ ਬਹੁਤ ਆ ਝੋਟੀ ਦਾ। ਲੇਖ ਵੇਖੋ ਤੁਸੀਂ ਵੇਲ ਵੂਲ ਵੀ, ਮੰਨ ਲਓ ਦੁੱਧ ਵਾਲੀਆਂ ਝੋਟੀਆਂ ਦੋਵੇਂ, ਕੋਈ ਕਹਿਣ ਵਾਲੀ ਗੱਲ ਨਹੀਂਗੀ। ਦੁਧਾਰੂ ਪਸ਼ੂ ਆ ਦੋਵੇਂ, ਚੰਗੇ ਦੁੱਧ ਦੀਆਂ ਮਾਲਕਣਾਂ ਕਰਮਾਂ ਵਾਲੀਆਂ। ਹਜੇ ਗਰਮੀ ਕਰਕੇ ਆ, ਜੇ ਗਰਮੀ ਨਾ ਪੈਂਦੀ ਹੁੰਦੀ, ਜੇ ਮੌਸਮ।
ਦੁੱਧ ਇਹਨੇ ਵੀ ਮਗਰਲੇ ਸੂਏ ਇੱਕੀ ਕਿਲੋ ਪਾਇਆ।
ਇੱਕੀ ਕਿਲੋ ਦੁੱਧ ਹੈ।
ਹਾਂ,
ਠੀਕ ਹੈ ਜੀ। ਮਗਰਲੇ ਸੂਏ ਇੱਕੀ ਕਿਲੋ ਦੁੱਧ ਦਿੱਤਾ ਹੋਇਆ ਇਹਨੇ ਵੀ ਮਿੱਤਰੋ। ਤੀਜਾ ਸੂਆ ਹੀ ਇਹ ਆ, ਤੀਜਾ ਸੂਆ ਹੀ ਇਹ ਆ। ਹੁਣ ਲੈਣੀ ਤੁਸੀਂ ਆ ਜਾਂ ਨੀਲੀ ਰਾਵੀ ਦਾ ਸ਼ੌਂਕ ਪੂਰਾ ਕਰਨਾ, ਚਾਹੇ ਮੋਹਰਾ ਦਾ ਕਰਨਾ, ਜੇ ਦੋਵੇਂ ਹੀ ਕਰਨੇ ਹੋਏ ਤਾਂ ਦੋਵੇਂ ਵੀ ਤੁਹਾਡੇ ਹੋ ਜਾਣਗੇ। ਦੋਵਾਂ ਦੀ ਕੀਮਤ ਜਿਹੜੀ ਤੁਹਾਨੂੰ ਦੱਸ ਦਿੱਤੀ ਆ, ਉਹਦੀ ਡੇਢ ਲੱਖ ਰੁਪਈਆ ਵਾ, ਇਹਦੀ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਵਾ। ਤੇ ਜੇ ਆਪਾਂ ਦੋਵਾਂ ਦੀ ਗੱਲ ਕਰਦੇ ਹਾਂ ਤਾਂ ਤਿੰਨ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਬਣਦੀ ਆ। ਤੇ ਮਾਨਤਾਨ ਬਾਈ ਖੁੱਲਾ ਡੁੱਲਾ ਕਰ ਦੂਗਾ ਮਿੱਤਰੋ। ਵੀਹ ਵੀਹ ਕਿਲੋ ਵਾਲੀਆਂ ਮਈਆਂ ਦੋਵੇਂ ਟੌਪ ਕਲਾਸ, ਟੌਪ ਕਲਾਸ ਹੀ ਮਗਰ ਬੱਚੇ ਆ ਗਏ, ਕਿਉਂਕਿ ਚੰਗੀ ਮਹਿ ਦਾ ਤਾਂ ਬੱਚਾ ਵੀ ਚੰਗੀ ਕੀਮਤ ਉੱਤੇ ਹੀ ਵਿਕਦਾ ਮਿੱਤਰੋ।
ਦੋਵੇਂ ਤਾਂ ਜੇ ਆਪਣਾ ਜੋੜਾ ਪਾਊਗਾ ਤਾਂ ਆਪਾਂ ਤਿੰਨ ਦੀਆਂ ਦੇ ਦਿਆਂਗੇ। ਇੰਨਾ ਕਰ ਹਾਂ ਦੇ ਦਿਆਂਗੇ ਤਿੰਨ।
ਠੀਕ ਹੈ, ਜੋੜਾ ਲਊਗਾ ਕੋਈ ਤਿੰਨ ਦੀਆਂ ਦੇ ਦਾਂਗੇ। ਠੀਕ ਹੈ, ਲੈ ਮਿੱਤਰੋ, ਜੇ ਕੋਈ ਤੁਸੀਂ ਜੋੜਾ ਲੈਂਦੇ ਆ ਤਾਂ ਤਿੰਨ ਲੱਖ ਦਾ ਜੋੜਾ ਮਿਲ ਜੂਗਾ ਬਾਈ ਹੁਣਾਂ ਦੇ ਕੋਲੋਂ। ਬਾਈ ਨੰਬਰ ਦੇ ਦਈਏ ਇੱਕ ਵਾਰੀ ਆਪਣਾ ਜੀ।
ਅਠਾਨਵੇਂ ਜ਼ੀਰੋ ਪੈਂਤੀ ਟ੍ਰਿਪਲ ਜ਼ੀਰੋ ਪਝੱਤਰ, ਅਠਾਨਵੇਂ ਜ਼ੀਰੋ ਪੈਂਤੀ ਟ੍ਰਿਪਲ ਜ਼ੀਰੋ ਪਝੱਤਰ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ ਠੀਕ ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਖੁੰਨਣਵਾਲ ਕਲਾਂ ਤੋਂ ਵੀਡੀਓ ਦਿਖਾਈ ਹੈ, ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ। ਗੱਲਬਾਤ ਇਹਦਾ ਜਾਨਵਰ ਦਿਖਾਤੇ ਆ, ਅਗਲੀ ਕਾਰਵਾਈ ਤੁਸੀਂ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।